ਹਾਂਜੀ ਬਾਈ ਜੀ, ਇਹ ਵੀਡੀਓ ਵੇਖਣ ਵਾਲੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਰਸੋਂ ਤੇ ਰਾਤ ਬਰਸਾਤ ਬਹੁਤ ਜ਼ਿਆਦਾ ਹੋ ਗਈ ਤੇ ਪਰਸੋਂ ਡੱਕੇ ਜੇ ਲਾਏ ਸੀ, ਪਹਿਲਾਂ ਗਰਮੀ ਨਾਲ ਮੱਚ ਗਿਆ ਤੇ ਹੁਣ ਪਾਣੀ ਨਾਲ। ਤੇ ਵੀਰ ਬਣ ਕੇ ਨੇੜੇ ਤੇੜੇ ਨਾ ਦੇਖ ਲਓ ਤੁਸੀਂ, ਨਿਕਾਸੀ ਵਾਸਤੇ ਕੋਈ ਜਗ੍ਹਾ ਹੈ ਨਹੀਂ, ਕਿਉਂਕਿ ਸਾਰੇ ਖੇਤ ਚਾਰ ਚੁਫੇਰੇ ਭਰੇ ਪਏ ਆ। ਤੇ ਕੋਈ ਵੀ ਮੇਰਾ ਵੀਰ ਭਰਾ ਜੋ ਕੋਈ ਪੁਰਾਣਾ ਖੇਤੀ ਕਰਦਾ, ਝੋਨਾ ਲਾਉਂਦਾ ਹੈਗਾ, ਤੇ ਉਹ ਬਾਈ ਜੀ ਇਹਦੇ ਬਾਰੇ ਕੋਈ ਜ਼ਰੂਰ ਆਪਣੀ ਰਾਏ ਦੱਸਿਓ ਵੀ ਇਹਦਾ ਕੀ ਹੱਲ ਕੀਤਾ ਜਾਵੇ, ਕਿਉਂਕਿ ਇਹ ਇੰਨਾ ਇੰਨਾ ਤਾਂ ਤੁਹਾਨੂੰ ਪਤਾ ਹੀ ਹੈ, ਦਿਖੀ ਜਾਂਦਾ ਹੈਗਾ। ਜਮਾਂ ਤਾਂ ਖੈਰ ਨਹੀਂ ਡੁੱਬਿਆ ਹੈਗਾ, ਵਿੱਚ ਵਿੱਚ ਛੋਟੇ ਡੱਕੇ ਡੁੱਬੇ ਹੈਗੇ। ਤੇ ਇਹ 4, 4.5 ਕਿੱਲੇ, 5 ਕਿੱਲੇ ਆ ਬਾਈ, ਉਹ ਉੱਥੋਂ ਤੀਕ ਐ ਸਾਰਾ। ਤੇ ਪਰੇ ਆਪਣਾ ਉਹ ਝੋਨਾ ਵਧੀਆ ਠੀਕ ਖੜਾ ਖਰਾ, ਉਹ ਲਾਇਆ ਸੀਗਾ ਉਹ, ਉਹਦੇ 'ਚ ਇੰਨਾ ਹੈ ਨਹੀਂ, ਕਿਉਂ ਥਾਂ ਥੋੜ੍ਹਾ ਜਿਹਾ ਉੱਚਾ, ਇਹ ਥਾਂ ਥੋੜ੍ਹਾ ਜਿਹਾ ਨੀਵਾਂ ਆ ਗਿਆ। ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦਾ ਆਪਾਂ ਨੂੰ ਕੋਈ ਨਾ ਕੋਈ ਜ਼ਰੂਰ ਹੱਲ ਦੱਸਿਓ ਵੀ ਇਹਦਾ ਕੀ, ਇਹਦੀ ਰੇਹ ਸਪਰੇਅ ਜਾਂ ਕੀ ਚੀਜ਼ ਵਿੱਚ ਪਾਈ ਜਾਵੇ ਜਿਹਦੇ ਨਾਲ ਇਹ ਆਪਣੀ ਫਸਲ ਵਧੀਆ ਤੰਦਰੁਸਤ ਹੋ ਜੇ। ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਬਾਈ ਜੀ। ਚੜ੍ਹਦੀ ਕਲਾ 'ਚ ਰਹੋ, ਮਹਾਰਾਜ ਖੈਰ ਸੁੱਖ ਰੱਖੇ, ਸੱਚੇ ਪਾਤਸ਼ਾਹ ਮਿਹਰ ਕਰ। ਹਜੇ ਫੇਰ ਉੱਤੇ ਭਰਾਵੋ ਬੱਦਲ ਜਿਹੇ ਮੰਡਰਾਉਂਦੇ ਫਿਰਦੇ ਆ ਤੇ ਲੋਕਾਂ ਨੂੰ ਦਾ ਕੀ, ਪਹਿਲਾਂ ਆਪ ਨੂੰ ਵੀ ਮੀਂਹ ਦਾ ਚਾਅ ਹੁੰਦਾ ਸੀ, ਹੁਣ ਮੀਂਹ ਕੰਨੀ ਝਾਕ ਕੇ ਸਾਲਾ ਮੁੜਕਾ ਜਿਹਾ ਆਉਂਦਾ ਹੈਗਾ। ਅੱਛਾ ਵੀਰੋ, ਇੰਨੀ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ, ਤੁਹਾਡਾ ਆਪਣਾ ਬਾਈ ਸਿੱਧੂ ਬਠਿੰਡੇ ਤੋਂ। ਬਾਈ ਬਣ ਕੇ ਜ਼ਰੂਰ ਇਹਦਾ ਲਾਜ਼ਮੀ ਕੋਈ ਹੱਲ ਦੱਸਿਓ।